ਸਰਕਾਰ ਦੀ ਟਕੇ ਸ਼ਾਈ ਆ ਜਿਹੜਾ ਵੀਡੀਓ ਵਿਖਾਈਆ ਆ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਕੋਈ ਲੇਰ ਨਹੀਂ ਪਤਾ ਨਹੀਂ ਮੇਰੇ ਘਰ 'ਚੇ ਕੁਝ ਪਲਾਂਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਪਕਲਾਹਟ ਵੇਖੋ ਔਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਗਿਆ ਸੀ ਭਗਵਾਨ ਸਮਾਨਸਿਆ ਆ ਖਲੋਤਾ ਜੀ ਇਹ ਚੀਕਾਂ ਤੇਰੀਆਂ ਵੀ ਘਟਾਉ ਆ ਇੱਧਰ ਵੀ ਆ ਦਿਖਾ ਇੱਧਰ ਆ ਇੱਧਰ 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 ਮੈਂ ਇੱਥੇ ਕਿੰਨੀ ਕੰਮ ਜਨਾਈ ਇੱਧਰ ਇੱਧਰ ਆ ਜਾ ਆ ਆ ਇੱਧਰ ਆ ਇਹ ਤੇਰਾ ਆ ਵੀ ਆ ਲੋਕ ਮੈਨੂੰ ਮਿਲਣ ਆਏ ਸੀ ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਾਈ ਇੱਥੇ ਸਾਨੂੰ ਪਿਸ਼ਾਬ ਕਰਨ ਤੱਕ ਵੀ ਨਹੀਂ ਜਾਣ ਦਿੰਦੇ ਅੱਛਾ ਇਹ ਦੀ ਰਿਕਾਰਡਿੰਗ ਕਰੀਏ ਮਾਰਾ ਸਾਨੂੰ ਪਾਣੀ ਪੀਣ ਤਾਂ ਵੀ ਨਹੀਂ ਜਾਣ ਹਾਂਜੀ ਕਹ ਬੰਦਾ ਜੀ ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦੇ ਕੰਮ ਕਰਾਉਣ ਆਏ ਸੀ ਆਪਣੀ ਗਿਸ਼ੇ ਦੀ ਬੱਤੀ ਨੇ ਨੌਕਰੀ ਜੀ ਨਾ ਇਤਨਾ ਡੈਸ਼ੂ ਐਟਿਵਿਟੀ ਸਾਹਿਬ ਨਾ ਕਰਦਾ ਇਤਨਾ ਮੈਂ ਕਹਿੰਦਾ ਟੱਕਾ ਨਹੀਂ ਕਰ ਬਹੁਤ ਕਰ ਲਿਖੇ ਰਿਕਾਰਡਿੰਗ